ਲਓ ਵੀ ਮਿੱਤਰੋ, ਖੜੇ ਹਾਂ ਆਪਾਂ ਸਿੱਧੂ ਬਾਈ ਦੀ ਸਮਾਧ ਤੇ। ਦੇਖ ਰਹੇ ਹੋ ਤੁਸੀਂ ਯਾਦਗਾਰ ਦੇ ਉੱਪਰ ਜੱਟ ਦੇ ਮੇਲੇ ਨੇ ਜਿਹੜੇ ਲੱਗੇ ਹੋਏ ਨੇ, ਝੰਡਾ ਉੱਪਰ ਝੂਲ ਰਿਹਾ। ਦਿਖਾਉਣਾ ਆਲੇ ਦੁਆਲੇ ਦਾ ਮਾਹੌਲ ਕਿ ਆਖਿਰ ਕੀ ਕੀ ਉਰੇ ਬਦਲਿਆ ਹੋਇਆ ਦਿਖਾਈ ਦੇ ਰਿਹਾ, ਬਦਲਾਅ ਦਿਖਾਈ ਦੇ ਰਿਹਾ। ਆਹ ਨੇ ਗੱਡੀਆਂ ਖੜੀਆਂ, ਲਾਈਨਾਂ ਲੱਗ ਰਹੀਆਂ ਨੇ ਬਾਹਰ, ਤੁਸੀਂ ਦੇਖੋ ਆ ਗਈਆਂ ਬਾਗੀਆਂ, ਇਸੇ ਤਰ੍ਹਾਂ ਚੱਲਦਾ ਰਹਿੰਦਾ। ਕਿਵੇਂ ਆਹ ਗੱਡੀ ਤੁਸੀਂ ਦੇਖ ਰਹੇ ਹੋ, ਦੇਖੋ ਬਾਈ ਕਿਤੇ ਮੈਂ ਕਹਿੰਦਾ ਏਅਰਪੋਰਟ ਵਗੈਰਾ ਤੋਂ ਆਏ ਨੇ ਜਾਂ ਜਾ ਰਹੇ ਨੇ। ਤਾਂ ਉਰੇ ਲੋਕ ਸਾਰਾ ਦਿਨ ਐਂ ਚੱਲਦਾ ਰਹਿੰਦਾ। ਬਦਲਾਵ ਕੀ ਕੀ ਨੇ ਥੋੜ੍ਹੇ ਦਿਖਾਉਂਦਾ ਰਹਿਣਾ ਮੈਂ। ਦੇਖੋ ਉਹ ਸਾਹਮਣੇ ਉਹ ਕਮਰੇ ਬਣਾ ਤੇ ਸਾਹਮਣੇ, ਪਿਛਲੀ ਵਾਰ ਵੀ ਮੈਂ ਦਿਖਾਏ ਸੀ ਹਨਾ। ਤੇ ਇੱਧਰ ਤੁਸੀਂ ਸਮਾਣੇ ਤੋਂ ਆਏ ਹੋ?
ਅਸੀਂ ਸਮਾਣੇ ਤੋਂ ਆਏ ਵੀਰੇ। ਹਾਂਜੀ।
ਇੱਧਰੋਂ ਆਹ ਤੁਸੀਂ ਦੇਖ ਰਹੇ ਹੋ ਫੁੱਲ ਬੂਟੇ ਵਗੈਰਾ ਤੇ ਬਾਈ ਹੋਰੀ। ਤੇ ਆਪਾਂ ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਅੱਗੇ ਦਾ ਮਾਹੌਲ ਤੇ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਕਿ ਦੇਖੋ ਇਸ ਤਰ੍ਹਾਂ ਨਾਲ ਉਰੇ ਲੋਕ ਆਉਂਦੇ ਰਹਿੰਦੇ ਨੇ। ਤੇ ਆਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਪਾਰਕ ਟਾਈਪ ਬਣਾਤਾ ਇਹ, ਆਹ ਦੇਖੋ ਇਹ ਸਾਰਾ ਨਾ ਪਹਿਲਾਂ ਜਿਵੇਂ ਆਪਾਂ ਨੂੰ ਪਤਾ ਕਿ ਖਾਲੀ ਸੀ, ਵਿੱਚ ਦੀ ਬੂਟੇ ਬਾਟੇ ਲਾਤੇ ਸੀ ਲੋਕਾਂ ਨੇ, ਤੇ ਹੁਣ ਉਰੇ ਪਾਰਕ ਬਣਾਤੇ, ਇਹ ਪਾਰਕ ਬਣਾਤੇ। ਇੱਧਰ ਆਹ ਫੁੱਲ ਫਲ ਇਸ ਤਰ੍ਹਾਂ ਤਰ੍ਹਾਂ ਨਾਲ। ਮੈਂ 15-20 ਦਿਨਾਂ ਮਗਰੋਂ, ਮਹੀਨੇ ਮਗਰੋਂ ਕਦੋਂ ਟਾਈਮ ਮਿਲਦਾ ਤੁਹਾਨੂੰ ਦਿਖਾ ਦਿੰਦੇ ਹੁੰਦੇ ਕਿ ਬਦਲਾਵ ਕਿਵੇਂ ਆ। ਉਰੇ ਲੋਕ ਆਉਂਦੇ ਰਹਿੰਦੇ ਨੇ, ਦੇਖੋ ਤੁਸੀਂ ਲੋਕ ਮਤਲਬ ਇੱਕ ਤਰ੍ਹਾਂ ਨਾਲ ਐਂ ਹੁੰਦਾ ਅਗਲੇ ਨੂੰ ਜਾਂ ਕੋਈ ਵਿਹਲਾ ਕਦੇ ਵੀ ਸਮਾਧ 'ਤੇ ਜਾਈਏ, ਦੇਖੀਏ ਬਾਈ ਦੀ ਯਾਦਗਾਰ ਤੇ, ਕਿ ਪਿਆਰ ਹੀ ਸੀ ਬਾਈ ਦਾ ਕਿਹੜਾ ਉਹਨੇ ਕਮਾਇਆ ਹੋਇਆ ਸੀ ਇਹ, ਹੈ ਨਾ। ਤੇ ਦੇਖੋ ਦੂਰੋਂ ਆਏ ਲੱਗਦੇ ਨੇ ਬਾਈ ਹੋਰੀ ਕਾਫੀ, ਗੱਲਬਾਤ ਕਰਨ ਦੀ ਮੈਂ ਕਰਦਾ ਕੋਸ਼ਿਸ਼।
ਭਾਜੀ, ਅਸੀਂ ਆਏ ਹਾਂ US ਤੋਂ।
ਅੱਛਾ, US ਤੋਂ ਆਏ। ਉਰੇ ਪੰਜਾਬ 'ਚ ਕਿੱਥੋਂ ਬਾਈ?
ਅਸੀਂ ਪੰਜਾਬ ਤੋਂ ਨਹੀਂ, ਐਕਚੁਅਲੀ ਅਸੀਂ ਦਿੱਲੀ ਤੋਂ ਓਰੀਜਨਲੀ।
ਅੱਛਾ, ਮੈਂ ਗੱਡੀ ਦੇਖ ਰਿਹਾ, ਮੇਰੇ ਖਿਆਲ ਤੁਹਾਡੀ ਖੜੀ ਆ ਬਾਹਰ ਬਾਈ, ਹੈ ਨਾ?
ਹਾਂਜੀ।
ਨੋਵਾ।
ਹਾਂਜੀ।
ਤੇ ਤੁਸੀਂ ਮਤਲਬ ਜਾ ਰਹੇ ਹੋ ਹੁਣ ਵਾਪਸ?
ਅਸੀਂ ਜੀ ਜਾ ਰਹੇ ਹਾਂ ਵਾਪਸ ਦਿੱਲੀ।
ਹਾਂ।
ਫਿਰ ਉਸ ਤੋਂ ਬਾਅਦ।
ਅੱਛਾ, ਇੱਧਰ ਕਿਵੇਂ ਆਉਣਾ ਹੋਇਆ ਮਾਨਸਾ ਏਰੀਏ 'ਚ ਉਰੇ ਬਾਈ ਹੋਰਾਂ ਦੀ ਯਾਦਗਾਰ ਤੇ ਕਿਵੇਂ ਸਪੈਸ਼ਲ ਆਏ ਹੋ ਚੱਲ ਕੇ ਜਾਂ ਕੋਈ ਹੋਰ ਕੰਮ ਸੀ ਕੋਈ ਇੱਧਰ?
ਬਸ ਜੀ। ਬਸ ਜੀ ਨਹੀਂ, ਅਸੀਂ ਪਲਾਨ ਬਣਾਇਆ ਸੀ ਕਿ ਤਿੰਨੋਂ ਤਖਤ ਦਰਸ਼ਨ ਕਰਨੇ ਨੇ ਤੇ ਦਮਦਮਾ ਸਾਹਿਬ ਤੋਂ ਬਾਅਦ ਸਾਡਾ ਪਲਾਨ ਸੀ ਕਿ ਇੱਥੇ।
ਉਹ ਅੱਛਾ, ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਆਵਾਂਗੇ, ਨਾਲੇ ਆਪਾਂ ਯਾਦਗਾਰ ਤੇ ਜਾ ਆਵਾਂਗੇ ਬਾਈ ਤੇ, ਹੈ ਨਾ?
ਹੈ। ਹਾਂਜੀ।
ਬਾਈ ਸੁਣਦੇ ਸੀ ਬਾਈ ਹੋਰਾਂ ਦੇ ਗਾਣੇ?
ਹਾਂਜੀ। ਬਹੁਤ ਬਹੁਤ, ਅਜੇ ਵੀ ਸੁਣਦੇ ਹਾਂ।
ਮੈਂ ਦੇਖ ਰਿਹਾ ਸੀ ਤੁਸੀਂ ਖੜੇ ਸੀ, ਕਾਫੀ ਧਿਆਨ ਨਾਲ ਦੇਖੀ ਜਾ ਰਹੇ ਸੀ, ਹੈ ਨਾ? ਕਿਵੇਂ ਵੀ ਕੀ ਦੇਖ ਰਹੇ ਸੀ ਬਾਈ, ਕੀ ਚੱਲ ਰਿਹਾ ਸੀ ਮਨ ਦੇ ਵਿੱਚ ਬਾਈ?
ਹਾਂਜੀ। ਬਸ ਇਹੀ, ਮਤਲਬ ਯਕੀਨ ਨਹੀਂ ਹੁੰਦਾ ਨਾ, ਐਵੇਂ ਉਹਨਾਂ ਦੇ ਘਰ ਵੀ ਗਏ ਸੀ ਤੇ ਐਵੇਂ ਲੱਗਦਾ ਸੀ ਹੁਣੇ ਬਾਈ ਆਏਗਾ ਮਿਲਣ, ਜਾਂ ਉਹ ਹਮੇਸ਼ਾ ਦਿਲ 'ਚੋਂ ਹੀ ਰਹਿੰਦਾ ਕਿ ਇਹ ਅਸਲੀ ਨਹੀਂ ਹੈ।
ਬਿਲਕੁਲ ਬਾਈ, ਹੈ ਨਾ?
ਹਾਂਜੀ।
ਬਾਈ ਕਦੇ ਮੌਕਾ ਮਿਲਿਆ ਸੀ ਬਾਈ ਨੂੰ ਦੇਖਣ ਦਾ ਕਿਸੇ ਸ਼ੋਅ ਤੇ ਜਾਂ ਵੈਸੇ ਮਿਲ ਕੇ ਗਏ ਹੋ ਕਦੇ?
ਨਹੀਂ, ਮੇਰਾ ਉਹ ਸੀ ਜੀ ਕਿ ਉਹਨਾਂ ਦਾ ਟੂਰ ਸ਼ੁਰੂ ਹੋਣ ਲੱਗਾ ਸੀ ਇਹ ਹਾਦਸੇ ਤੋਂ ਪਹਿਲੇ, ਤੇ ਮੇਰਾ ਸੀਗਾ ਕਿ US 'ਚ ਕੋਈ ਸ਼ੋਅ ਹੈਗਾ, ਜ਼ਰੂਰ ਦੇਖਾਂਗੇ।
ਹਾਂ ਹਾਂ,
ਪਰ ਹਾਂਜੀ, ਵਰਲਡ ਟੂਰ ਕਰਨਾ ਸੀ ਤੇ ਉਹ ਮੌਕਾ ਮਿਲਿਆ ਨਹੀਂ।
ਕਿਹੜਾ ਵਰਲਡ ਟੂਰ ਕਰਨਾ ਸੀ ਉਹਨਾਂ ਨੇ? ਬਾਈ ਬਹੁਤ ਮਹਾਨ ਕਲਾਕਾਰ ਸੀ। ਅਗਰ ਆਪਾਂ ਗੱਲ ਕਰਦੇ ਹਾਂ ਪੱਗ ਦੀ ਗੱਲ ਕਰਦੇ ਹਾਂ, ਬਹੁਤ ਜ਼ਿਆਦਾ ਬਾਈ ਨੇ ਦੁਨੀਆ ਤੱਕ ਪਹੁੰਚਾਤਾ ਕਿੱਥੇ ਲੋਕਾਂ ਨੂੰ, ਮਤਲਬ ਪੰਜਾਬੀ ਗਾਣੇ ਤਾਂ ਦੂਰ ਦੀ ਗੱਲ ਆ ਵੀ ਸ਼ਾਇਦ ਪੱਗ ਵੀ ਕਿਤੇ ਕਿਸੇ ਕਿਸੇ ਕੰਟਰੀ 'ਚ, ਕਿਵੇਂ ਕਾਲਿਆਂ ਦੀ ਕੰਟਰੀ 'ਚ ਆਪਾਂ ਗੱਲ ਕਰੀਏ ਵੀ ਦੇਖੀ ਅਗਲੇ ਨੇ ਵੀ ਯਾਰ ਇਹ ਸਰਦਾਰ ਸਿੰਗਰ ਵੀ ਆ ਕੋਈ, ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਉਹਨੂੰ ਅੱਜ ਦੇ ਸਮੇਂ 'ਚ ਬਹੁਤ ਇੱਜ਼ਤ ਕਰਦੇ ਨੇ ਲੋਕ, ਪਰ ਕਈ ਵਾਰੀ ਐਂ ਹੁੰਦਾ ਵੀ ਯਾਰ ਐਡਾ ਮਹਾਨ ਕਲਾਕਾਰ ਸਾਡੇ ਵਿੱਚ ਨਹੀਂ ਰਿਹਾ, ਉਹ ਚੀਜ਼ ਦਾ ਅਫਸੋਸ ਜ਼ਰੂਰ ਹੁੰਦਾ। ਕਈ ਵਾਰੀ ਮੈਂ ਉਰੇ ਬੈਠੇ ਨਾ ਬੰਦੇ ਰੋਂਦੇ ਵੀ ਦੇਖੇ ਨੇ ਬਾਈ, ਕਿਵੇਂ ਤੁਸੀਂ ਧਿਆਨ ਨਾਲ ਖੜੇ ਦੇਖੀ ਜਾ ਰਹੇ ਸੀ ਨਾ।
ਹਾਂਜੀ। ਹਾਂਜੀ। ਹਾਂਜੀ।
ਲੱਗਦਾ ਤੁਹਾਨੂੰ ਕਈ ਵਾਰੀ ਵੀ ਅਗਰ ਹੋਰ ਸਮਾਂ ਰਹਿੰਦਾ ਤਾਂ ਥੋੜ੍ਹਾ ਜਿਹਾ ਬਹੁਤ ਦੇਣ ਹੋ ਜਾਂਦੀ?
ਮੈਂ ਤਾਂ ਕਹਿੰਦਾ ਨਕਸ਼ਾ ਬਦਲ ਦੇਣਾ ਸੀ ਪੰਜਾਬ ਦਾ, ਜਿੱਥੇ ਜਿੱਥੇ ਬੰਦਾ ਸੋਚਦਾ ਵੀ ਹੈ, ਉਹਨੇ ਵੀ ਪੱਗ ਬੰਨ੍ਹ ਲੈਣੀ ਸੀ।
ਬਿਲਕੁਲ ਬਾਈ।
ਉਹਦੇ ਬਾਈ ਤੋਂ ਬਾਅਦ ਤੇ ਅਸੀਂ ਵੀ, ਮੈਂ ਵੀ ਹੁਣ ਸੋਚਦਾ ਕਿ ਕੇਸ ਵਾਪਿਸ ਰੱਖੀਏ। ਮੇਰਾ ਆਪਣਾ ਛੋਟਾ ਮੁੰਡਾ, ਉਹਨੂੰ ਅਸੀਂ ਆਲਰੇਡੀ ਕਹਿ ਤਾ ਕਿ ਜਦ ਹੋਏਗਾ ਤੇ ਪੱਗ ਬੰਨਾਂਗੇ, ਵੱਡਾ ਹੋਏਗਾ ਤੇ ਜ਼ਰੂਰ ਪੱਗ ਬੰਨਾਂਗੇ।
ਇੱਧਰੋਂ ਪਰਿਵਾਰ ਦੇ ਵਿੱਚੋਂ ਬਾਈ ਕੌਣ ਜ਼ਿਆਦਾ ਬਾਈ ਨੂੰ ਮਤਲਬ ਜ਼ਿਆਦਾ ਪਸੰਦ ਕੌਣ ਕਰਦਾ? ਤੁਸੀਂ ਹੋ ਜੀ?
ਫਸਟ ਤੇ ਮੈਂ, ਮੇਰੀ ਇਹ ਵਾਈਫ ਇਹ ਮੇਰੇ ਨਾਲ, ਉਹ ਵੀ ਗਾਣਾ ਸੁਣਦਾ।
ਅੱਛਾ,
ਉਹ ਐਕਚੁਅਲੀ ਜੈਪੁਰ ਤੋਂ ਨੇ, ਇਹ ਉਹਨਾਂ ਦੇ ਹੀ ਪੇਰੈਂਟਸ ਨੇ।
ਲਓ ਮਾਈਕ ਫੜਾਇਓ ਵੀਰੇ ਮਾੜਾ ਜਿਹਾ, ਭੈਣ ਹੋਰਾਂ ਨੂੰ ਮਾਈਕ ਫੜਾਇਓ।
ਹਾਂਜੀ,
ਸਤਿ ਸ਼੍ਰੀ ਅਕਾਲ ਭੈਣੇ, ਤੁਸੀਂ ਜੈਪੁਰ ਦੇ ਰਹਿਣ ਵਾਲੇ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਤੁਸੀਂ ਪੰਜਾਬੀ ਗਾਣੇ ਮਤਲਬ ਪਹਿਲਾਂ ਸੁਣਦੇ ਸੀ ਜਾਂ ਕਦੋਂ ਬਾਈ ਹੋਰਾਂ ਦੇ ਗਾਣੇ ਆਉਣ ਲੱਗੇ ਨੇ ਉਹ ਤੋਂ ਬਾਅਦ ਵੀ ਤੁਹਾਨੂੰ ਵਧੀਆ ਲੱਗਣ ਲੱਗੇ ਨੇ ਪੰਜਾਬੀ ਗਾਣੇ?
ਜਿਹਦੇ ਨਾਲ ਮੇਰੀ ਸ਼ਾਦੀ ਹੋਈ ਹੈ, ਉਹ ਕਰਕੇ ਇਹ ਸੁਣਦੇ ਨੇ ਪੰਜਾਬੀ Song, ਤਾਂ ਕਰਕੇ ਮੈਂ ਸੁਣਦੀ ਹਾਂ।
ਹਾਂ, ਕਿਹੜੇ ਸਾਲ 'ਚ ਵਿਆਹ ਹੋਇਆ ਤੁਹਾਡਾ ਬਾਈ ਹੋਰਾਂ ਦੇ ਨਾਲ?
2019।
ਅੱਛਾ, ਉਦੋਂ ਤਾਂ ਬਾਈ ਸਟਾਰ ਬਣ ਚੁੱਕਿਆ ਸੀ ਉਸ ਸਮੇਂ ਦੇ ਵਿੱਚ।
ਹਾਂਜੀ।
ਪਰ ਤੁਸੀਂ ਪਹਿਲਾਂ ਸੁਣਦੇ ਸੀ ਬਾਈ, ਤੁਸੀਂ ਨੇ ਸੁਣਾਏ ਤੇ ਭੈਣ ਹੋਰਾਂ ਨੂੰ ਗਾਣੇ
ਜੀ। ਜੀ।
ਉਹ ਤਾਂ ਗੱਡੀ 'ਚ ਬਹਿੰਦੀ ਹੈ ਤੇ ਪਹਿਲੇ ਹੀ ਮੈਂ ਕਿਹਾ ਹੋਰ ਕੁਝ ਨਹੀਂ, ਪਹਿਲੇ Sidhu moose wala ਦੇ ਗਾਣੇ।
ਯਾ।
moosewala ਹੈ?
ਹਾਂਜੀ, ਹਾਂਜੀ।
ਤੇ ਕਿਆ ਆਉਣ ਦਾ ਉਰੇ ਤੁਹਾਡਾ ਵੀ ਦਿਲ ਕਰਦਾ ਸੀ ਵੀ ਦੇਖ ਕੇ ਆਈਏ ਜਗ੍ਹਾ ਜਾ ਕੇ?
ਯਾ, ਆਫ ਕੋਰਸ, ਹਾਂਜੀ।
ਘਰ ਵੀ ਗਏ ਤੁਸੀਂ moosewala ਦੇ ਘਰੇ ਗਏ, ਮਿਲਿਆ ਕੋਈ ਘਰੇ?
ਹਾਂਜੀ। ਨਹੀਂ, ਮਿਲ ਤਾਂ ਨਹੀਂ ਸਕਿਆ, ਪਰ ਉਹਦੀ ਗੱਡੀਆਂ ਸਾਡੀਆਂ ਦੇਖੀਆਂ ਸੀ ਸਰ।
ਠੀਕ ਹੈ ਜੀ।
ਹਾਂਜੀ।
ਤੇ ਫੜਾਇਓ ਬਾਈ ਹੋਰਾਂ ਨੂੰ ਮਾਈਕ। ਤੇ ਵੀਰੇ ਦੁਬਾਰਾ ਵੀ ਆਉਂਗੇ ਕਦੋਂ ਲੱਗਿਆ ਗੇੜਾ ਕਿਤੇ ਇਹਦਾ ਨੂੰ?
ਹਾਂਜੀ, ਜ਼ਰੂਰ ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ ਜੀ। ਇਹੀ ਹੁਣ ਰਹਿ ਗਿਆ ਕਿ ਯਾਦ ਜਾਂ ਤਾਂ ਘਰ ਜਾ ਕੇ ਉਹਨਾਂ ਦੀ ਯਾਦ।
ਬਿਲਕੁਲ ਬਾਈ। ਤੇ ਇਹ ਬੇਟਾ ਜਾਂ ਬੇਟੀ ਆ?
ਅਜੀ ਬੇਟਾ ਜਿਆਂਸ਼ ਸਿੰਘ ਨਾਮ ਹੈ ਇਹਦਾ, ਤੇ ਇਹਨੂੰ ਵੀ ਅਸੀਂ ਪੂਰਾ ਜਦ ਵੱਡਾ ਹੋ ਜਾਏਗਾ 3-4 ਸਾਲ ਦਾ, ਪੂਰਾ ਅਸੀਂ ਸੁੱਖਿਆ ਕਿ ਪੱਗ ਬੰਨ੍ਹਣੀ, ਤਾਂ ਹੀ ਅਸੀਂ ਇਹਨੂੰ ਤਿੰਨੋਂ ਤਖਤਾਂ ਦੇ ਇੱਥੇ ਦਰਸ਼ਨ ਕਰਾਏ ਪੰਜਾਬ 'ਚ।
ਅੱਛਾ ਬਾਈ। ਹਾਂ, ਤਾਂ ਬਾਈ ਹੋਰੀ ਤੁਸੀਂ ਦੇਖਿਆ ਕਿ ਬਾਹਰੋਂ ਆਏ ਨੇ, ਬਾਈ ਕਹਿੰਦਾ ਇੱਛਾ ਸੀ ਵੀ ਜਾਈਏ ਤਾਂ ਸਮਾਧ 'ਤੇ ਵੀ ਬਾਈ ਦੇ ਜਾ ਕੇ ਆਵਾਂਗੇ, ਯਾਦਗਾਰ ਕਹਿ ਲਓ ਬਾਈ ਦੀ, ਹੈ ਨਾ। ਆਹ ਦੇਖੋ ਫੋਟੋਆਂ ਵਗੈਰਾ ਤੁਸੀਂ ਦੇਖ ਰਹੇ ਹੋ, ਤੇ ਨਾਲ ਸਾਰਾ ਸਮਾਨ ਲੋਕ ਰੱਖ ਜਾਂਦੇ ਨੇ, ਟਰੈਕਟਰ ਵਗੈਰਾ ਜਿਨ੍ਹਾਂ ਦਾ ਬਾਈ ਨੂੰ ਸ਼ੌਂਕ ਸੀ, ਤੁਸੀਂ ਦੇਖ ਰਹੇ ਹੋ, ਹੈ ਨਾ। ਤੇ ਆਹ ਇੱਧਰ ਆਪਾਂ ਦੇਖ ਲਈਏ ਤੇ ਅਜੇ ਥੋੜ੍ਹਾ ਕੰਮ ਇੱਥੇ ਹੋਣਾ, ਕੰਮ ਅਜੇ ਥੋੜ੍ਹਾ ਇੱਥੇ ਕੰਮ ਰਹਿੰਦਾ। ਇਹ ਪਹਿਲਾਂ ਆਹ ਸ਼ੀਸ਼ਾ ਲੱਗਿਆ ਹੋਇਆ ਸੀ, ਇਹ ਉਤਾਰਤਾ ਸੀ, ਹੈ ਨਾ, ਕਿਸੇ ਕਾਰਨਾਂ ਕਰਕੇ। ਤੇ ਹੁਣ ਅਗਰ ਆਪਾਂ ਗੱਲ ਕਰਦੇ ਹਾਂ ਹੋਰ ਆਲੇ ਦੁਆਲੇ ਦੀ, ਇੱਧਰ ਨੇ ਬਾਈ ਹੋਰਾਂ ਦੇ ਖੇਤ, ਇਹ ਆਹ ਬਾਈ ਹੋਰਾਂ ਦੇ ਉਹੀ ਖੇਤ ਨੇ। ਇਹਨਾਂ ਖੇਤਾਂ ਦੇ ਵਿੱਚ ਹੀ ਬਾਈ ਤੁਸੀਂ ਦੇਖਿਆ ਹੋਊਗਾ ਕਈ ਵਾਰ, ਹੈ ਨਾ, ਟਰੈਕਟਰ ਵਗੈਰਾ ਚਲਾਉਂਦਾ। ਤੇ ਆਹ ਹੈਗੀ ਆ ਉਹ ਟਾਹਲੀ, ਤੇ ਖਾਸ ਕਰਕੇ ਮੈਂ ਤਾਂ ਦਿਖਾ ਦਿੰਦਾ ਇਹ ਚੀਜ਼ਾਂ, ਵੈਸੇ ਪਤਾ ਤੁਹਾਨੂੰ ਸਾਰਿਆਂ ਨੂੰ ਹੈ, ਮੈਂ ਵੀ ਕਈ ਵਾਰ ਦਿਖਾ ਦਿੰਦਾ ਹੁੰਦਾ, ਪਰ ਗੱਲ ਇਹ ਹੁੰਦੀ ਹੈ ਕੁਝ ਲੋਕ ਨਵੇਂ ਜੁੜਦੇ ਨੇ ਕਈ ਵਾਰ, ਕਈ ਲੋਕ ਆਏ ਨਹੀਂ, ਕਈਆਂ ਦੀ ਇੱਛਾ ਬਹੁਤ ਦੀ ਆਉਣ ਦੀ, ਹੈ ਨਾ। ਆਪਣਾ ਜਦੋਂ ਵੀ ਕਦੇ ਮਤਲਬ ਮਨ ਕਰਦਾ, ਇਕੱਲੀ ਇਹ ਐ ਨਹੀਂ ਹੁੰਦੀ ਵੀ ਵੀਡੀਓ ਬਣਾਉਣੀ ਜਾਣਾ, ਵੈਸੇ ਕਈ ਵਾਰ ਇੱਛਾ ਕਰਦੀ ਹੁੰਦੀ ਹੈ ਕਦੋਂ ਤੇ ਆਪਾਂ ਆ ਜਾਂਦੇ ਹੁੰਦੇ ਹਾਂ ਇੱਧਰਲੇ ਪਾਸੇ ਨੂੰ, ਹੈ ਨਾ। ਤੇ ਅੱਗੇ ਆਪਾਂ ਮੈਂ ਤੁਹਾਨੂੰ ਸਾਰਾ ਮਾਹੌਲ ਦਿਖਾਇਆ ਉਰੇ, ਜਿਹੜੇ ਲੋਕ ਗੱਲਾਂ ਕਰਦੇ ਹੁੰਦੇ ਨੇ ਕਿ moosewala ਦੀ ਸਮਾਧ ਦੇ ਉੱਪਰ ਇਕੱਠ ਘੱਟ ਹੋਣ ਲੱਗ ਗਿਆ, ਭੀੜ ਘਟ ਗਈ, ਲੋਕ ਭੁੱਲ ਗਏ, ਤਾਂ ਉਹਨਾਂ ਵਾਸਤੇ ਇਹ ਬਹੁਤ ਵੱਡੇ ਸਬੂਤ ਨੇ ਜਿਹੜੇ ਲੋਕਾਂ ਨੂੰ ਤੁਸੀਂ ਸੁਣਦੇ ਹੋ ਵੀਡੀਓ ਦੇ ਵਿੱਚ। ਮੈਂ ਦਿਖਾਉਣਾ ਹੁਣ, ਆਹ ਦੇਖੋ, ਇਹ ਆਹ ਦੇਖ ਲਓ ਤੁਸੀਂ, ਲੋਕ ਲਗਾਤਾਰ ਉਵੇਂ ਹੀ ਲੋਕ ਆ ਰਹੇ ਨੇ, ਉਵੇਂ ਫੋਟੋਆਂ ਵਗੈਰਾ ਖਿਚਵਾ ਰਹੇ ਨੇ। ਤੇ ਆਪਾਂ ਤੁਹਾਨੂੰ ਪਤਾ ਹੀ ਆ ਕਦੋਂ ਬਾਈ ਜਿਉਂਦਾ ਸੀ ਉਦੋਂ ਵੀ ਬਾਈ ਦੇ ਨਾਲ ਹੀ ਚੱਲਦੇ ਰਹੇ ਹਾਂ, ਜਿਵੇਂ ਜਿਵੇਂ ਬਾਈ ਦਾ ਸਫ਼ਰ ਰਿਹਾ ਸ਼ੁਰੂ ਤੋਂ ਲੈ ਕੇ, ਹੈ ਨਾ, ਜਦੋਂ ਬਾਈ ਤੁਰ ਗਿਆ ਉਸ ਤੋਂ ਬਾਅਦ ਵੀ ਆਪਾਂ ਉਸੇ ਤਰੀਕੇ ਨਾਲ ਹੀ ਚੱਲੀ ਜਾ ਰਹੇ ਹਾਂ ਵੀ ਜਿੰਨਾ ਕੁ ਆਪਣੇ ਤੋਂ ਹੋ ਸਕਦਾ ਹੁੰਦਾ ਦਿਖਾ ਦਿੰਦੇ ਹਾਂ ਉਰੇ ਜੋ ਚੱਲ ਰਿਹਾ ਹੁੰਦਾ ਬਾਈ, ਹੈ ਨਾ। ਉਹ ਗੱਲਾਂ ਤਾਂ ਨਹੀਂ ਦੇਖੋ, ਹੈ ਨਾ, ਵੀ ਰਹਿੰਦੀਆਂ ਹੈਗੀਆਂ। ਕਦੋਂ ਝੋਟਾ ਜਿਉਂਦਾ ਸੀ ਉਦੋਂ ਤਾਂ ਗੱਲਬਾਤ ਹੀ ਕੁਝ ਹੋਰ ਸੀ। ਖੈਰ ਸਮੇਂ ਸਮੇਂ ਦੀ ਬਾਈ ਗੱਲ ਹੁੰਦੀ ਆ, ਦੇਖੋ ਬਹੁਤ ਕੁਝ ਬਦਲ ਜਾਂਦਾ। ਉਹ ਬਾਈ ਨਾਲ ਆਪਣਾ ਪਿਆਰ ਹੋਰ ਤਰ੍ਹਾਂ ਦਾ ਸੀ, ਹੈ ਨਾ, ਤੇ ਉਹ ਤੁਹਾਨੂੰ ਪਤਾ ਹੀ ਆ ਕਿ ਆਪਾਂ ਨੂੰ ਭਾਈਆਂ ਵਾਂਗੂ ਸਮਝਦਾ ਸੀ। ਤੇ ਹੁਣ ਆਪਾਂ ਬਸ ਵੀਡੀਓ ਦਾ ਕਰਦੇ ਹਾਂ ਐਂਡ। ਤੇ ਆਹ ਕੁੜੀ ਨੇ ਲਾ ਲਈ ਅੰਦਰ ਦੁਕਾਨ, ਆਹ ਦੇਖ ਰਹੇ ਹੋ ਤੁਸੀਂ, ਠੀਕ ਆ।